ਇੱਕ ਵਾਰੀ 1200 ਰੁਪਏ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਪੱਤਾ ਦਿੱਤੇ ਹੀ ਨਹੀਂ ਉਹਨਾਂ ਨੇ ਦਿੱਤੇ ਹੀ ਨਹੀਂ ਜਦੋਂ ਸਰਪੰਚ ਕੋਟ ਚਲੇ ਗਏ ਕੋਟ ਚਲੇ ਗਏ ਤਾਂ 2019 ਚ ਬੰਦੀ ਕਰਤਾ ਕਹਿੰਦਾ ਛੱਡੋ ਛਾਪਾ ਹੀ ਨਹੀਂ ਬੜੂ ਕਹਿੰਦੇ ਆਪਾਂ ਬੰਦ ਕਰਦੇ ਹਾਂ ਉਦੋਂ ਬੰਦ ਹੁਣ ਅਸੀਂ ਫੈਸਲਾ ਕੀਤਾ ਹੈ ਕਿ ਹੁਣ ਜਿੱਦੋਂ ਤੁਸੀਂ ਸੌਂ ਚੁੱਕੀ ਉਦੋਂ ਤੋਂ ਲੈ ਕੇ 2000 ਰੁਪਏ ਪਰ ਮੰਥ ਹਰੇਕ ਸਰਪੰਚ ਨੂੰ ਨਹੀਂ ਨਹੀਂ ਕਰਦਾਂਗੇ ਬਾਜਪਦਾ ਲਾਂਗੇ ਪਹਿਲਾਂ ਦੋ ਲੈ ਲਓ ਔਰ ਪਿਛਲਾ ਜਿਹ ਦਿਨ ਵੀ ਮਹੀਨੇ ਜਿਹੜੇ ਲੰਘੇ ਉਹ ਵੀ ਦੇਵਾਂਗੇ ਜਦੋਂ ਤੋਂ ਸੌ ਚੁੱਕੀ ਆ ਮਤਲਬ ਜਿਸ ਦਿਨ ਤੋਂ ਸੌ ਚੁੱਕਿਆ ਉਸ ਦਿਨ ਤੋਂ ਤੁਹਾਡੇ 2000 ਜ ਉਹ ਬਕਾਇਆ ਮਿਲ ਜਾਊਗਾ ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਟ ਕੋਟ ਜਾਣ ਦੀ ਲੋੜ ਨਹੀਂ ਕਿਉਂਕਿ ਫੁੱਟਕਲ ਖਰਚੇ ਨਹੀਂ بس ਕਿਤੇ ਜਾਣਾ ਜਿਵੇਂ ਕੋਈ ਆ ਗਿਆ ਜਿਵੇਂ ਵਿਸਫਾਂ ਸਾਹਿਬ ਬਲੋ ਆਪ ਆ ਰੇਡ ਤੇ 100 ਰੁਪਏ ਲਾਤਾ ਜੀ ਲਾ ਰਿਆ ਕਰੋ ਹਨ ਉਹਦੇ ਬਾਰੇ ਵਿਖੇਡਾ ਨੂੰ ਕਿਤੇ ਕੋ ਦੇਣੇ ਪਾਗੇ ਕੋਈ ਠੀਕ ਹੈ ਹਾਂਜੀ ਹਾਂਜੀ ਉਹ ਕਰਦੇ ਕਰਦੇਂਗੇ ਤੁਸੀਂ ਪਰੇ ਨਾ ਕਰੋ ਤੁਸੀਂ ਹਜੇ ਤਾਂ ਮੈਂ ਮੇਰੇ ਪਾਸੇ ਮੁੱਕ ਗਿਆ कि पता मैं वो भी लेके आया मैं काले भर दिन थोड़ी जो देखो हूँ कुछ भी नहीं है दो हजार तो लो पे नहीं ला देंगे ला देंगे जीरो भी ला देंगे थोड़े ही पैसा थनों ही देना है बाकी तो बाकी जी समस्या भी लिखाइया ने सारे नोट कर लिया बहुत सारे पिंड ने जिन्ह को बहुत सारी इनकम है ਜਿਵੇਂ ਸਾਡੇ ਪਿੰਡ ਸਾਡੇ ਪਿੰਡਾਂ ਕੋਲੇ ਮਾਲਵੇਚ ਜਿਵੇਂ ਕਾਫੀ ਪਿੰਡ ਨੇ ਜਿਵੇਂ ਨਦਾਮਪੁਰ ਹੋ ਗਿਆ ਬਾਲਦਕਲਾ ਹੋ ਗਿਆ 3300 ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ 300 ਏਕੜ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ ਉਹਨਾਂ ਕੋਲੇ ਆ ਜਾਂਦਾ ਸਰ ਪਰ ਕਈ ਪੰਚਾਇਤਾਂ ਐ ਜਿਹਨਾਂ ਕੋ ਕੁਝ ਵੀ ਨਹੀਂ ਜਿਵੇਂ ਉਹ ਕਹਿੰਸੀ 4800 ਰੁਪਏ ਹੀ ਪਿਆ ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸਾ ਦਾ ਹੈ ਨਹੀਂਗਾ ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ ਉਹ ਅਸੀਂ ਲੋਕ ਨਿਰਮਾਨ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ ਸਪੈਸ਼ਲ ਫੰਡ ਚੋਂ ਦੇਣੇ ਪੈਣ ਜਿੱਥੋਂ ਮਰਜ਼ੀ ਦੇਣੇ ਪੈਣ ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲ ਪੰਚਾਇਤ ਕੋਲ ਜਮੀਨ ਹੈ ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ ਇਹ ਨਹੀਂ ਹੁਣ ਦੇਵਾਂਗੇ ਤੁਹਾਨੂੰ ਕੋਈ ਹੀਣ ਭਾਵਨਾ ਦਾ ਸ਼ਿਕਾਰ ਨਾ ਹੋਇਓ ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ ਚ ਬੈਠ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲਿਆ ਉਹ ਅਸ ਤਾਂ ਉਹਨਾਂ ਗੁਰੂਆਂ ਦੇ ਮਤਲਬ ਬਾਰਸਾਂ ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਕ ਕੀ ਜਾਤ ਸਭ ਇੱਕੋ ਪਹਿਚਾਨ ਉਹ ਗੱਲਾਂ ਦਸੀਆਂ ਸੋ ਪਿੰਡ ਜਿਹੜੇ ਨੇ ਪਿੰਡਾਂ 'ਚ ਤੇ ਰੱਬ ਵੱਸਦਾ ਜੀ ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜਾ ਜਿਹੜਾ ਸਟਰਕਚਰ ਬਣਾਇਆ ਹੈ ਭਾਈਚਾਰਾ ਭਾਈਚਾਰਕਸਾਂ ਆਪਸ 'ਚ ਤੇ ਉਹ ਬਹੁਤ